ਅੱਜ ਹਲਕਾ ਘਨੌਰ ਦੇ ਪਿੰਡ ਲੱਖੋ ਮਾਜਰਾ ਦੇ ਵਿੱਚ ਇੱਕ ਵੱਡੇ ਸਮਾਰੋਹ ਦਾ ਆਯੋਜਨ ਕੀਤਾ ਗਿਆ। ਮੌਕਾ ਸੀ ਹਲਕਾ ਘਨੌਰ ਦੇ ਮੌਜੂਦਾ ਵਿਧਾਇਕ ਗੁਰਲਾਲ ਸਿੰਘ ਘਨੌਰ ਦੇ ਜਨਮ ਦਿਨ ਦਾ, ਜਿੱਥੇ ਅੱਜ ਵਿਧਾਇਕ ਗੁਰਲਾਲ ਸਿੰਘ ਘਨੌਰ ਦੇ ਜਨਮ ਦਿਨ ਦੀ ਪੂਰੇ ਹਲਕੇ ਦੇ ਵਿੱਚ ਖੁਸ਼ੀ ਦੀ ਲਹਿਰ ਵੇਖੀ ਗਈ ਹੈ। ਉੱਥੇ ਹੀ ਪਿੰਡ ਲੱਖੋ ਮਾਜਰਾ ਦੇ ਵਿੱਚ ਰੱਖੇ ਗਏ ਨੀਂਹ ਪੱਥਰ ਸਮਾਰੋਹ ਦੇ ਮੌਕੇ ਹਲਕਾ ਨਿਵਾਸੀਆਂ ਦੇ ਵੱਲੋਂ ਦਰਜਨਾਂ ਕੇਕ ਕਟਵਾ ਕੇ ਆਪਣੇ ਵਿਧਾਇਕ ਗੁਰਲਾਲ ਸਿੰਘ ਘਨੌਰ ਦਾ ਜਨਮ ਦਿਨ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ News89 Punjab ਦੇ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਗੁਰਲਾਲ ਸਿੰਘ ਘਨੌਰ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਲਕਾ ਘਨੌਰ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਵਿਕਾਸ ਕਰਵਾਏ ਜਾ ਰਹੇ ਨੇ। ਉਹਨਾਂ ਦੱਸਿਆ ਕਿ ਸਰਕਾਰ ਦੇ ਵੱਲੋਂ ਹਲਕਾ ਘਨੌਰ ਦੇ ਵਿਕਾਸ ਦੇ ਲਈ ਕਰੋੜਾਂ ਰੁਪਇਆਂ ਦੀ ਗ੍ਰਾਂਟ ਖੇਡ ਸਟੇਡੀਅਮ ਵਾਸਤੇ ਦਿੱਤੀ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਘਨੌਰ ਦੇ ਵਿੱਚ ਵਧੀਆ ਖੇਡ ਸਟੇਡੀਅਮ ਬਣਾਏ ਜਾਣਗੇ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਪੰਚੀ ਚੋਣਾਂ ਮੌਕੇ ਸਾਡੇ ਵਰਕਰ ਪੂਰੇ ਕਾਇਮ ਹੋ ਚੁੱਕੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਸਿੰਘ ਘਨੌਰ ਦਾ।
News eighty nine Punjab ਦੀ ਟੀਮ ਜਿਹੜੀ ਹੈ ਪਿੰਡ ਲੱਖੋਂ ਮਾਜਰਾ ਦੇ ਵਿੱਚ ਖੜੀ ਹੈ ਤੇ ਬੜਾ ਸ਼ੁਭ ਦਿਨ ਹੈ ਅੱਜ। ਤੁਸੀਂ ਦੇਖ ਸਕਦੇ ਹੋ ਕਿ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਸਿੰਘ ਘਨੌਰ ਦਾ ਜਨਮ ਦਿਨ ਹੈ। ਤੁਸੀਂ ਦੇਖ ਸਕਦੇ ਹੋ ਕਿ ਵਰਕਰਾਂ ਦੇ ਵਿੱਚ ਕਿੰਨੀ ਖੁਸ਼ੀ ਪਾਈ ਜਾ ਰਹੀ ਹੈ ਤੇ ਲਗਾਤਾਰ ਜਿਹੜਾ ਹੈ ਐਮਐਲਏ ਸਾਹਿਬ ਦਾ ਜਿਹੜਾ ਹੈ ਮੂੰਹ ਮਿੱਠਾ ਕਰਾਇਆ ਜਾ ਰਿਹਾ ਤੇ ਉਰੇ ਜਿਹੜਾ ਵੱਡੇ ਪ੍ਰੋਜੈਕਟ ਦਾ ਅੱਜ ਨੀਂਹ ਪੱਥਰ ਵੀ ਰੱਖਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਵਰਕਰਾਂ ਦੇ ਵਿੱਚ ਕਿੰਨੀ ਖੁਸ਼ੀ ਹੈ। ਐਮਐਲਏ ਸਾਹਿਬ ਸਾਡੇ ਨਾਲ ਮੌਜੂਦ। ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਇਸ ਖੁਸ਼ੀ ਦੇ ਮੌਕੇ ਤੇ?
ਬਹੁਤ ਬਹੁਤ ਧੰਨਵਾਦ ਜੀ, ਖੁਸ਼ੀ ਦਾ ਮੌਕਾ ਤੇ ਖੇਡ ਸਟੇਡੀਅਮ ਜਿਹੜਾ ਲੱਖੂ ਮਾਜਰੇ ਆਪਾਂ ਇੱਕ ਅਕੈਡਮੀ ਕਹਿ ਲਈਏ, ਬਹੁਤ ਵਧੀਆ ਬਣਾਵਾਂਗੇ। ਸੋ ਇਲਾਕੇ ਚੋਂ ਸਾਰੇ ਬੰਦੇ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਅੱਜ ਦਿਨ ਪੂਰਾ ਤੁਹਾਡਾ ਵਿਅਸਤ ਹੋਣਾ, ਅੱਜ ਬਿਜ਼ੀ ਹੋਣਾ ਤੁਹਾਡਾ ਪੂਰਾ ਦਿਨ ਅੱਜ ਲਗਾਤਾਰ।
ਹਾਂਜੀ, ਮਿਲਾਂਗੇ ਸਾਰੇ ਭਰਾਵਾਂ ਨੂੰ ਤੇ ਹਰ ਸਾਲ ਦੀ ਤਰ੍ਹਾਂ ਤਿੰਨ ਸਾਲ ਹੋ ਚੱਲੇ ਆ।
ਤੁਹਾਡੀ ਸਪੀਚ ਸੁਣੀ ਹੈ, ਲਗਾਤਾਰ ਤੁਸੀਂ ਦੱਸ ਰਹੇ ਹੋ ਕਿ ਕੁਝ ਪੈਸਾ ਆਇਆ ਹੈਗਾ ਸਟੇਡੀਅਮ ਵਾਸਤੇ ਤੇ ਕੀ ਕਿੰਨਾ ਕੁ ਪੈਸਾ ਆਇਆ?
ਤਕਰੀਬਨ ਇਸ ਪਿੰਡ ਨੂੰ ਅਸੀਂ ਪੱਚੀ ਲੱਖ ਰੁਪਈਆ ਜਿਹੜਾ ਉਹ ਵੱਖ-ਵੱਖ ਫੰਡਾਂ ਤੋਂ ਪਾਤਾ ਜੀ, ਤੇ ਬਾਕੀ ਜਿੰਨਾ ਲੱਗ ਜਾਏਗਾ ਜਿੰਨੀ ਲੋੜ ਹੋਏਗੀ ਅਗਲਾ ਪਾਈ ਜਾਏ।
ਤੇ ਅੱਜ ਜਿਹੜਾ ਇਹ ਪ੍ਰੋਗਰਾਮ ਸੀਗਾ, ਅੱਜ ਉਰੇ ਕੀ ਪ੍ਰੋਗਰਾਮ ਸੀਗਾ ਜੀ?
ਇਹ ਸਟੇਡੀਅਮ ਦਾ ਆਪਾਂ ਨੀਂਹ ਪੱਥਰ ਰੱਖਿਆ ਜੀ ਅੱਜ, ਤੇ
ਹਾਂਜੀ ਹਾਂਜੀ। ਤੇ ਕਿੰਨਾ ਕੁ ਫਾਇਦਾ ਇਲਾਕੇ ਨੂੰ, ਹੋਰ ਕਿਹੜੇ ਵੱਡੇ ਪ੍ਰੋਜੈਕਟ ਆ ਰਹੇ ਜੀ?
ਬਾਕੀ ਠੀਕ ਹੈ ਜੀ, ਘਨੌਰ ਆਪਣੇ ਸਟੇਡੀਅਮ ਚੱਲਦੇ ਪਏ, ਇਹ ਚੱਲਦੇ ਪਏ ਤੇ ਬਾਕੀ ਜਿੰਨੇ ਵੀ ਖੇਡ ਸਟੇਡੀਅਮ ਆਪਾਂ ਵੱਧ ਤੋਂ ਵੱਧ ਬਣਾਉਣੇ ਆ।
ਹਾਂਜੀ
ਘੜਾਮੇ ਚੱਲਦਾ ਪਿਆ ਤੇ ਆਪਾਂ ਇੱਧਰ ਜਿਹੜੇ ਉੱਪਰਲੇ ਪਿੰਡ ਨੇ, ਸਿਰੇ ਤੋਂ ਉੱਪਰਲੇ ਪਿੰਡ, ਇੱਧਰ ਆਪਾਂ ਸ਼ੁਰੂ ਕਰਨ ਲੱਗੇ।
ਤੇ ਸਰਪੰਚੀ ਇਲੈਕਸ਼ਨ ਜਿਹੜੇ ਸਿਰ ਤੇ ਖੜੇ ਆ, ਤੁਸੀਂ ਗੱਲ ਕੀਤੀ ਤੇ ਕੀ ਵਰਕਰਾਂ ਨੂੰ ਜਿਹੜੇ ਤੁਹਾਡੇ ਆਮ ਆਦਮੀ ਪਾਰਟੀ?
ਐਨ ਤਿਆਰ ਹੈ ਜੀ ਕੰਮ। ਮੈਂ ਤਾਂ ਕਹਿੰਦਾ ਜੀ ਬਸ ਗਰਮ ਹੋ ਜਾਓ ਹੁਣ, ਕੰਮ ਨੇੜੇ ਆ ਤੇ ਫਾਇਦਾ ਰਹੇਗਾ ਜਦੋਂ ਗਰਮ ਹੋ ਜਾਵਾਂਗੇ।
ਹਾਂਜੀ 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 ਕੀ ਲੱਗਦਾ ਜੀ ਤੁਹਾਨੂੰ ਇਲਾਕੇ ਦੇ ਵਿੱਚ?
ਨਹੀਂ, ਵਧੀਆ ਰਹੇਗਾ ਜੀ, ਇਲਾਕੇ ਦੇ ਸਾਰੇ ਬੰਦੇ ਸਰਗਰਮ ਨੇ।
ਹਾਂਜੀ ਹਾਂਜੀ ਸੋ ਜ਼ਿਆਦਾ ਟਾਈਮ ਨਹੀਂ ਤੁਹਾਡਾ ਲੈਂਦੇ, ਅੱਜ ਖੁਸ਼ੀ ਦਾ ਮਾਹੌਲ ਹੈ ਤੇ ਵਰਕਰ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ News89 Punjab ਦੀ ਟੀਮ ਜਿਹੜੀ ਹੈ ਲਗਾਤਾਰ ਤੁਹਾਨੂੰ ਦਿਖਾ ਰਹੀ ਹੈ ਕਿ ਕਿੰਨੇ ਸਾਰੇ ਕੇਕ ਜਿਹੜੇ ਹੈ ਉਰੇ ਮੌਜੂਦ ਹੈ ਤੇ ਤੇ
ਇੱਧਰ ਹੁਣ ਆਹ ਕੀਤੀ ਬਈ,
ਬੋਲੇ ਸੋ ਨਿਹਾਲ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਕਿ ਬੜੀ ਖੁਸ਼ੀ ਦਾ ਮੌਕਾ ਤੇ News89 ਦੀ ਟੀਮ ਜਿਹੜੀ ਹੈ ਲਗਾਤਾਰ ਉਰੇ ਮੌਜੂਦ ਸੀਗੀ ਤੇ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਲਕਾ ਘਨੌਰ ਦੇ ਹੋਰ ਕਿੰਨੇ ਵਿਕਾਸ ਹੁੰਦੇ ਤੇ ਆਉਣ ਵਾਲੇ ਦਿਨਾਂ 'ਚ ਜਿਹੜੀ ਸਰਪੰਚੀ ਇਲੈਕਸ਼ਨ ਸਿਰ ਤੇ ਖੜੀ ਹੈ ਉਹਦਾ ਕੀ ਬਣਦਾ।
ਠੀਕ ਹੈ ਜੀ।
ਕੈਪ ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News89 Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।